ਅਗਰ ਸੇਖਰ ਦਾ ਬੋਲਣਾ ਕਦੇ ਬੁਕਵਾਸ ਕਰਦਾ ਪਰ ਨਾ ਕਰ ਉਹ ਤਾਂ ਫੇ ਗਾਰਾ ਘੜਦੀ ਪਈ ਆ ਕਾਰ ਕਰਦੀ ਆ ਯਾ ਬੋਲੋ ਨੀ ਬੋਲੋ ਤਾਂ ਜੋ ਉਹ ਲੋਗ ਆ ਜੋਰੇ ਭਾਜੀ ਭਾਜੀ ਮੜਾ ਮਾਮਲਾ ਬਰੀਫ ਕਰਦਾ ਹੋਇਆ ਕੀ ਸੀਗਾ ਭਾਜੀ ਮੈਂ ਕਿਹਾ ਸ਼ੇਪਸਰ ਦਾ ਪ੍ਰਧਾਨ ਆ ਭਾਜੀ ਥੱਲੇ ਕਹਿੰਦੀ ਰਾਮ ਜੀ ਨਾਲ ਬਾਰੀ ਬਤ ਕਰ ਕਹਿੰਦਾ ਅੱਛਾ ਜੀ ਸਾਲ ਇਸ ਟੂਪਰ ਤੇ ਆਵੇ ਅਹੀਂ ਕੁੜੀਆਂ ਨੂੰ ਗਾਲ੍ਹਾਂ ਕੱਢਦਾ ਤੇ ਮਤਲਬ ਉਹਨੇ ਮਤਲਬ ਗੱਲ ਕਰਦਾ ਉਹਨੂੰ ਵੀ ਗੱਲ ਕੀਤੀ ਉਹ ਕੌਣ ਚਲੋ ਕੱਪ ਕੇ ਤੱਕ ਉਹ ਕੁੜੀ ਨੂੰ ਭਜਾਣਾ ਨਾ ਹਲਕਲ ਦੀ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਪ੍ਰਭਜਿਤ ਕੌਰ ਹੈ ਕੀ ਹੋਇਆ ਕੀ ਸੀ ਗੱਲ ਸਰ ਉਹਨਾਂ ਕੋਲ ਸ਼ਿਫ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲੱਗਣੀ ਆ ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਚੱਲਦਾ ਉੱਚ ਉੱਚ ਬਹੁਤ ਜ਼ਿਆਦਾ ਬੋਲ ਰਿਹਾ ਤੇ ਮੈਂ ਕਿਹਾ ਸਰ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੁਝ ਗਲਤ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ ਤੁਸੀਂ ਆਫਿਸ ਜਾ ਕੇ ਮੈਂ ਗੱਲ ਕਰ ਲਓ ਕਹਿੰਦਾ ਤੂੰ ਕੌਣ ਹੁੰਨੀ ਆ ਮੈਂ ਇੰਨੀ ਗੱਲ ਕਹਿਣ ਵਾਲੀ ਉਹ ਗਾਲਾਂ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਤੂੰ ਬਤਨ ਉਹਨੂੰ ਇੰਨੇ ਗਾਲੀ ਕਹੀ ਸੀ ਕਿ ਕਿ ਇੱਥੇ ਨਈ ਐਗਜ਼ਾਮ ਨਹੀਂ ਹੈ ਕਿ ਮੈਂ ਫालतू ਨੂੰ ਕੁਝ ਨਹੀਂ ਬੋਲੀ ਸੀ ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਦਾ ਆਪੇ ਪਰ ਤੁਹਾਡੇ ਨਾਲ ਮਿਸਕੀਓ ਕੀਤਾ ਗਿਆ ਗਾਲਾਂ ਕੱਢੀਆਂ ਦੁਨੀਆਂ ਕੀ ਚਾਹਦੇ ਕਿ ਸਰਕਾਰ ਤੋਂ ਵੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਸਰ ਮੈਂ ਇਹੀ ਚਾਹੁੰਦੀ ਆ ਕਿ ਸਾਡੀ ਸੇਫਟੀ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬਸ ਸਾਨੂੰ ਜੋ ਉੱਤੇ ਬਣਦੀ ਕਾਰਵਾਈ ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ ਉਹ ਤੋਂ ਨੂੰ ਪੈਸੇ ਦੇ ਕੇ ਦੇਣੇ ਕਿ ਉਹ ਬੱਦਲ ਉਹ ਬੈਰੀਕੇਟ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ ਬੈਰੀਕੇਟ ਸਾਈਡ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਆ ਕਿ ਕੌਣ ਸੀ ਕਿੰਨੇ ਦੇ ਰਹਿਣ ਵਾਲੇ ਸੀ ਮੈਸਰ ਮੈਨੂੰ ਨਹੀਂ ਪਤਾ ਸੀ ਮੈਡਮ ਗੜਬ ਦੇਖਿਆ ਜਾਵੇ ਜਦੋਂ ਹੈ ਤੁਸੀਂ ਉਹਨਾਂ ਕੋਲ ਪੈਸੇ ਮੰਗੇ ਸੀ ਕਿੰਨੀ ਉਹ ਗੱਡੀ ਦੇ ਉੱਪਰ ਆ ਕੇ ਕੋਈ ਹੱਥ ਪਾਈ ਉਹਨੇ ਕੀਤੀ ਹੈ ਕਿ ਤੁਹਾਨੂੰ ਹਾਂਜੀ ਸਰ ਉਹ ਬਹੁਤ ਰੋਡਲੀ ਬੋਲਦੇ ਸੀ ਕਿਹਾ ਤਾਂ ਮੈਂ ਉਹਨਾਂ ਨੂੰ ਪਿਆਰ ਨਾਲ ਹੀ ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ ਤੁਸੀਂ ਇਹਦਾ ਨਾ ਕਰੋ ਤੁਸੀਂ ਆਫਿਸ ਆ ਕੇ ਗੱਲ ਕਰੋ ਪਰ ਉਹ ਫਿਰ ਵੀ ਮੈਨੂੰ ਬਹੁਤ ਜਿਆਦਾ ਗੰਦਾ ਗੰਦਾ ਬੋਲੇ ਜਦੋਂ ਇਹ ਇਕੱਲਾ ਹੀ ਉਤਰਿਆ ਸੀ ਤੇ ਨਾਲ ਹੋਰ ਬੰਦੇ ਵੀ ਸੀ ਉਹਨਾਂ ਦੀ ਜਿੰਨੀ ਵੀ ਫੈਮਿਲੀ ਸੀਗੇ ਸਾਰੇ ਉਤਰੀ ਸੀ ਆਪਣਾ ਮੈਡਮ ਜਾਂਦੇ ਕੋਈ ਆਪਣਾ ਪੈਸੇ ਵਾਲਾ ਦੇਖੇਗੇ ਤੁਹਾਨੂੰ ਨਹੀਂ ਸਰ ਕੁਝ ਨਹੀਂ ਦੇਖੇ ਹਾਂਜੀ ਸਰ ਨਾਲ ਇਹ ਵੀ ਦੇਖਿਆ ਜਣੀ ਆਪਣਾ ਬੈਰੀਏਟਰ ਵੀ ਜਾਣੀ ਚੱਕੇ ਦੇ ਹੈਗੇ ਬੂਮ ਵੀ ਤੋੜ ਕੇ ਗਏ ਬੈਰੀਏਟ ਸਾਈਡ ਕਰਕੇ ਆਪਣੇ ਆਪ ਹੀ ਹੌਲ ਚੱਲ ਗਏ ਉਹਨਾਂ ਕਿਸੇ ਨੇ ਨਹੀਂ ਕੱਟਿਆ ਤੁਹਾਡੇ ਵੱਲੋਂ ਪੁਲਿਸ ਨੂੰ ਕਹਿੰਦੇ ਕਿ ਕਿਉਂ ਹਾਂਜੀ ਸਰ ਕਿੱਥੇ ਜਾਵੇ ਵਾਹ ਮਰਨਾ ਭਗਵਾਨ ਤੁਮਾਰਾ ਹੈ ਤੋ ਲੱਗਦਾ ਵਾਹਲੇ ਜੁਨੀਅੰਦੇ ਪ੍ਰਧਾਨ ਹਾਂਜੀ ਪਾਜੀ ਇਹ ਅੱਜ ਕੋਈ ਇਹ ਪਹਿਲੀ ਵਾਰ ਨਹੀਂ ਆ ਇੱਕ ਕਾਰਨਾਮੇ ਸਾਡੇ ਇੱਥੇ ਟੋਲ ਤੇ ਹੁੰਦੇ ਹੀ ਰਹਿੰਦੇ ਤੇ ਮਗਰ ਅੱਜ ਤੁਸੀਂ ਇੱਥੇ ਮੌਜੂਦ ਸੀ ਤਾਂ ਇਹ ਚੀਜ਼ਾਂ ਕੈਮਰੇ ਵਿੱਚ ਕੈਦ ਹੋਈਆਂ ਤੇ ਇਹਨਾਂ ਇਹਨਾਂ ਹੀ ਨਾ ਗੱਲਾਂ ਕਰਕੇ ਟੋਲ ਤੋਂ ਜਿਹੜੀ ਲੜਾਈ ਝਗੜਾ ਹੁੰਦਾ ਜਦੋਂ ਪਹਿਲਾਂ ਗੱਡੀ ਵਾਲਾ ਕੋਈ ਬਦਤਮੀਜ਼ੀ ਕਰਦਾ ਤਾਂ ਫਿਰ ਸਾਨੂੰ ਸਾਡੇ ਸਟਾਫ ਦਾ ਸਾਥ ਦੇਣਾ ਪੈਂਦਾ ਉਹਦੇ ਵਿੱਚ ਫਿਰ ਸਾਨੂੰ ਖਾਸ ਕਰਕੇ মিডিਆ ਤੇ ਉਹਨਾਂ ਦੇ ਕਮੈਂਟ ਇਹ ਸ਼ਬਦ ਕਰ ਦਿੰਦੇ ਆ ਵੀ ਲਾਡੋ ਵਾਲ ਟੋਲ ਤੇ ਤਾਂ ਸਾਰੇ ਗੁੰਡੇ ਹੀ ਆ ਮੰਨ ਲਓ ਕੋਈ ਸਾਡੀ ਇੱਥੇ ਧੀ ਭੈਣ ਨੂੰ ਕੋਈ ਗਲਤ ਕਹੂਗਾ ਤਾਂ ਫਿਰ ਕਿਦਾਂ ਬਖਸ਼ ਆ ਗਿਆ ਸੀ ਉਹਨਾਂ ਨੂੰ ਸਾਡਾ ਵੀ ਤਾਂ ਬਣਦਾ ਹੈ ਨਾ ਤਾਂ ਫਿਰ ਪਰ ਮਗਰ ਅਸੀਂ ਕਦੇ ਪਹਿਲ ਨਹੀਂ ਇੱਥੋਂ ਟੋਲ ਤੋਂ ਕਦੇ ਕੋਈ ਪਹਿਲ ਨਹੀਂ ਹੁੰਦੀ ਹੈ ਪਹਿਲੀ ਗਲਤੀ ਉਹਨਾਂ ਦੀ ਫਿਰ ਦੂਜੀ ਕਾਰਵਾਈ ਤਾਂ ਕਰਨੀ ਪੈਂਦੀ ਪਰ ਫਿਰ ਹੁਣ ਅਸੀਂ ਜੋ ਇਹਨਾਂ ਗੱਡੀ ਦਾ ਨੰਬਰ ਨੋਟ ਹੈ ਉਹਨਾਂ ਤੇ ਪੁਲਿਸ ਕਾਰਵਾਈ ਜੋ ਵੀ ਬਣਦੀ ਰਿਪੋਰਟ ਹੈ ਤੇ ਸਾਡੇ ਵੱਲੋਂ ਕੀਤੀ ਹੈ ਓਕੇ ਥੈਂਕ ਯੂ ਜੀ ਤੋ ਇਹ ਨੋ ਨੋ ਜੀ ਨਾਮ ਕੀ ਸਰ ਦਪਿੰਦਰ ਜੀ ਹੋਇਆ ਕੀ ਪੂਰਾ ਮਾਮਲਾ ਮਾਮਲਾ ਤਾਂ ਮੈਨੂੰ ਵੀ ਹੁਣ ਹੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਆ ਸੀ ਬੱਚੀ ਨੇ ਬਹੁਤ ਜ਼ਿਆਦਾ ਮਿਸਬੀਹ ਕੀਤਾ ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਅਸੀਂ ਅਗੇਂਸਟ ਐਕਸ਼ਨ ਵੀ ਲਵਾਂਗੇ ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ ਤੇ ਸ਼ਾਇਦ মিডিਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ ਠੀਕ ਆ ਜੀ ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ ਜੇ ਕਿਸੇ ਨੂੰ ਕੋਈ ਦਿੱਕਤ ਆ ਤੁਸੀਂ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ ਉੱਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆਪਣਾ ਠੀਕ ਆ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਹੈ ਤੇ ਆਪਾਂ ਇਹ ਹੀ ਕਹਣਾ ਚਾਹੁੰਦੇ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ ਠੀਕ ਆ ਜੀ ਸਰ ਸਰ ਦੇਖਿਆ ਜਾਵੇ ਤੇ ਕੁੜੀ ਦੇ ਉੱਤੇ ਜਾਨਿ ਕਿ ਇਹ ਬਤਨੀਜੀ ਵੀ ਕਰਕੇ ਗਿਆ ਗਾਲੀ ਗੋਚ ਵੀ ਕਰਕੇ ਗਿਆ ਹੈਗਾ ਇਹ ਆਪਣਾ ਕੁੜੀ ਹੈ ਵਿਚਾਰੀ ਉਹ ਕੁੜੀ ਨੇ ਕਿ ਸਿਰਫ ਇੱਕ ਆਪਣਾ ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਜੀ ਜੋ ਇੱਥੇ ਆਪਣਾ ਟਾਰਗੇਟ ਹੁੰਦਾ ਉਸ ਤੋਂ ਬਾਅਦ ਬੰਦਾ ਹੈਗਾ ਸੀ ਉਹ ਕੁੜੀ ਨੇ ਬਦਤਮੀਜ਼ੀ ਕਰਕੇ ਬੇੜੀ ਕਰਕੇ ਗਿਆ ਵਾ ਇਹ ਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਠੀਕ ਹੈ ਜੀ ਜਿਹੜੀ ਜਿਹੜੀ ਉਹ ਕਾਰਵਾਈ ਤਾਂ ਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅਸੀਂ ਵੀਡੀਓ ਕਢਾ ਕੇ ਅੱਗੇ ਕਰਾਂਗੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਹ ਐਗਜ਼ੈਂਪਸ਼ਨ ਦੇ ਤਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਕੁੜਕੀ ਦੇਗੀ ਤਾਂ ਉਹ ਦਿੱਕਤ ਆਉ ਦੇ ਲਈ ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਕਿ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਦ ਮੈਂ ਬੈਠਾ ਹੁੰਦਾ ਜਾਂ ਕੋਈ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ ਉਹਨਾਂ ਨਾਲ ਗੱਲ ਕਰ ਸਕਦੇ ਨੇ ਠੀਕ ਆ ਜੀ ਪਰ ਕਿਤੇ ਨਾ ਕਿਤੇ ਲੇਡੀਜ਼ ਜਿਹੜੀਆਂ ਕੰਮ ਕਰ ਰਹੀਆਂ ਕਰੀਏ ਉਹਨਾਂ ਨੂੰ ਕਿੰਨੀ ਦੀ ਲੋੜ ਹੁੰਦੀ ਆ ਪਰ ਤੁਹਾਡਾ ਸਟਾਫ ਵੀ ਮੁੱਕੇ ਤੇ ਮਤਲਬ ਘੱਟ ਸੀਗਾ ਨਹੀਂ ਸਟਾਫ ਐਸੇ ਇਸ 10 ਮਿੰਟ ਇਸ ਗੱਲ ਦੇਖੋ ਇਹ ਇਹ ਇਨ ਬਿਟਵੀਨ ਦੰਦਾ ਕਿ ਇੱਕ ਤੋਂ ਦੋ ਡੇਢ ਤੋਂ 2.5 ਵਜੇ ਲੰਚ ਦਾ ਟਾਈਮ ਹੁੰਦਾ ਸਟਾਫ ਥੋੜਾ ਅੱਗੇ ਪਿੱਛੇ ਵੀ ਗਿਆ ਹੁੰਦਾ ਠੀਕ ਆ ਜੀ ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ ਖਾਣਾ ਖਾਂਦਾ ਜਾਣਾ ਹੀ ਉਹਨੇ ਠੀਕ ਆ ਜੀ ਸਟਾਫ ਤਾਂ ਬਹੁਤ ਹੀ ਦੇਖ ਸਕਦੇ ਹੋ ਸਟਾਫ ਤਾਂ ਪ੍ਰ ਹਾਂ ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ ਹਾਂਜੀ ਹਾਂਜੀ ਕਾਰਵਾਈ ਕਰਾਈ ਜਾਊਗੀ ਬਿਲਕੁਲ ਬਿਲਕੁਲ ਕਰਾਂਗੇ ਹਾਂਜੀ